ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਚਾਰ ਦਿਨਾਂ ਦੀ ਕਰਾਂਗੇ, ਯਾਨੀ ਕਿ ਅੱਜ ਬਾਈ ਤਰੀਕ ਹੈ, ਤੇਈ, ਚੌਵੀ ਤੇ ਪੱਚੀ ਤਰੀਕ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਸਵੇਰ ਦੇ ਲਗਭਗ ਸਾਢੇ ਨੌ ਵੱਜਣ ਵਾਲੇ ਨੇ, ਬਾਈ ਮਾਰਚ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣਾ, ਰਾਜਸਥਾਨ ਦੀ ਕਰੀਏ ਤੇ ਲਗਭਗ ਤਿੰਨਾਂ ਸੂਬਿਆਂ ਦੇ ਵਿੱਚ ਇਸ ਵੇਲੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਆਉਂਦੇ ਜਿਹੜੇ ਦਿਨ ਹੋਣਗੇ ਉਹ ਮੌਸਮ ਵਾਲੇ ਪੱਖੋਂ ਖੁਸ਼ਕ ਰਹਿਣਗੇ, ਗਰਮ ਰਹਿਣਗੇ। ਜੇਕਰ ਆਪਾਂ ਮਿਨੀਮਮ ਟੈਂਪਰੇਚਰ ਦੀ ਗੱਲ ਕਰੀਏ, ਯਾਨੀ ਕਿ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਹਾਲੇ ਕੋਈ ਬਹੁਤਾ ਉਛਾਲ ਨਹੀਂ ਆਇਆ। ਟੈਂਪਰੇਚਰ ਜਿਹੜੇ ਗਿਆਰਾਂ ਤੋਂ ਲੈ ਕੇ ਪੰਦਰਾਂ ਦੇ ਵਿਚਕਾਰ ਜਿਹੜੇ ਆ ਮੈਕਸੀਮਮ ਚੱਲਦੇ ਹੋਏ ਨੇ ਰਾਤਾਂ ਦੇ। ਰਾਤਾਂ ਹਾਲੇ ਠੰਡੀਆਂ ਨੇ ਜੀ, ਪਰ ਦਿਨਾਂ ਦੇ ਵਿੱਚ ਪਾਰਾ ਚੜ੍ਹਨਾ ਸ਼ੁਰੂ ਹੋ ਚੁੱਕਿਆ। ਬੀਤੇ ਚੌਵੀ ਘੰਟਿਆਂ ਦੇ ਜੇਕਰ ਆਪਾਂ ਅੰਕੜੇ ਚੱਕਦੇ ਹਾਂ ਤੇ ਪੈਂਤੀ ਤੋਂ ਪਾਰ ਜਿਹੜੇ ਆ ਟੈਂਪਰੇਚਰ ਹਰਿਆਣੇ ਦੇ ਜਾ ਚੁੱਕੇ ਨੇ ਅਤੇ ਬੱਤੀ ਤੇਤੀ ਦੇ ਆਸ-ਪਾਸ ਜਿਹੜੇ ਆ ਪੰਜਾਬ ਦੇ ਵਿੱਚ ਟੈਂਪਰੇਚਰ ਚੱਲਦੇ ਹੋਏ ਨੇ ਦਿਨਾਂ ਦੇ, ਔਰ ਮੈਕਸੀਮਮ ਪਾਰਾ ਇਹ ਜਿਹੜਾ ਦਰਜ ਹੋ ਰਿਹਾ। ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਜੇਕਰ ਅੱਜ ਦੀ ਗੱਲ ਕਰੀਏ ਜੀ, ਅੱਜ ਦਿਨ ਗਰਮ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ ਅਤੇ ਬੱਤੀ ਤੇਤੀ ਦੇ ਆਸ-ਪਾਸ ਟੈਂਪਰੇਚਰ ਅੱਜ ਵੀ ਦਰਜ ਹੋਣਗੇ। ਹਲਕੇ ਪੱਛੋਂ ਜਿਹੜੀ ਹੈ ਉੱਤਰ ਪੱਛਮ ਦੀਆਂ ਹਵਾਵਾਂ ਚੱਲਦੀਆਂ ਰਹਿਣਗੀਆਂ ਅਤੇ ਮੌਸਮ ਅੱਜ ਵੀ ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਜੇਕਰ ਅਗਲੇ ਤਿੰਨ ਦਿਨਾਂ ਦੀ ਗੱਲ ਕਰੀਏ, ਯਾਨੀ ਕਿ ਪੱਚੀ ਤਰੀਕ ਦਾ ਕੋਈ ਮੌਸਮ ਦੇ ਵਿੱਚ ਬਦਲਾਅ ਨਹੀਂ ਹੈ। ਨਵਾਂ ਕੋਈ ਪੱਛਮੀ ਸਿਸਟਮ ਫਿਲਹਾਲ ਪੱਚੀ ਤਰੀਕ ਤੱਕ ਆਉਂਦਾ ਜਾਪ ਨਹੀਂ ਰਿਹਾ। ਸਿਸਟਮ ਜ਼ਰੂਰ ਆਉਣਾ ਜੀ, ਪਰ ਮਾਰਚ ਦੇ ਅਖੀਰ ਦੇ ਵਿੱਚ ਆਏਗਾ। ਉਹਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਲਾਗੇ ਜਾ ਕੇ। ਫਿਲਹਾਲ ਪੱਚੀ ਤਰੀਕ ਤੱਕ ਕੋਈ ਕਿਸੇ ਵੱਡੇ ਪੱਧਰ 'ਤੇ ਬਦਲਾਅ ਦੀ ਸੰਭਾਵਨਾ ਨਹੀਂ ਹੈ। ਟੈਂਪਰੇਚਰ ਹੋਰ ਤਾਂ ਨੂੰ ਜਾਣਗੇ, ਪੱਚੀ ਤਰੀਕ ਆਉਂਦੇ ਆਉਂਦੇ ਹੋ ਸਕਦਾ ਕਿ ਪੈਂਤੀ ਦੇ ਪਾਰ ਟੈਂਪਰੇਚਰ ਪੰਜਾਬ ਦੇ ਜਾ ਸਕਦੇ ਨੇ ਅਤੇ ਹਵਾਵਾਂ ਉਸੇ ਰਫਤਾਰ ਨਾਲ ਚੱਲਦੀਆਂ ਰਹਿਣਗੀਆਂ, ਕਿਤੇ ਕਿਤੇ ਹਲਕੀ, ਕਿਤੇ ਦਰਮਿਆਨੀ ਰਫਤਾਰ 'ਤੇ ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਦਾ ਅਨੁਮਾਨ ਹੈ। ਸੋ ਇਹ ਹੈ ਜੀ ਰਿਪੋਰਟ ਪੰਜਾਬ, ਹਰਿਆਣਾ, ਰਾਜਸਥਾਨ। ਪੱਚੀ ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਰਹੇਗਾ, ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਟੈਂਪਰੇਚਰ ਵਾਲੇ ਪੱਖ ਤੋਂ ਇੱਕ ਦੋ ਡਿਗਰੀ ਦਾ ਵਾਧਾ ਜਿਹੜਾ ਆ ਸੰਭਵ ਹੈ ਜੀ। ਫਿਲਹਾਲ ਮੌਸਮ ਵਿਭਾਗ ਵੱਲੋਂ ਹਾਲੇ ਕੋਈ ਚੇਤਾਵਨੀ ਅਲਰਟ ਹੀਟ ਵੇਵ ਨੂੰ ਲੈ ਕੇ ਜਾਂ ਫਿਰ ਗਰਮੀ ਨੂੰ ਲੈ ਕੇ ਜਾਰੀ ਨਹੀਂ ਕੀਤੇ ਗਏ ਅਤੇ ਮੌਸਮ ਆਪਣਾ ਇਸੇ ਤਰ੍ਹਾਂ ਚੱਲਦਾ ਰਹਿਣਾ ਜੀ। ਧੰਨਵਾਦ, ਸ਼ੁਕਰੀਆ।